ਪੰਜਾਬ ਦੇ ਜੁਝਾਰੂ ਲੋਕੋ, ਇਹ ਸਾਡੇ ਲਈ ਬੜੀ ਮੰਦਭਾਗੀ ਗੱਲ ਆ ਕਿ 25 ਸਾਲਾਂ ਬਾਅਦ, 25 ਸਾਲਾਂ ਬਾਅਦ ਇੱਕ ਭਰਤੀ ਆਉਂਦੀ ਆ ਤੇ ਇਹਨਾਂ ਸਹਿਕਦੇ ਕਾਲਜਾਂ ਨੂੰ, ਜਿਹਦੇ ਵਿੱਚ ਕਿ ਇੱਕ ਸਾਡੀ ਮਾਣਮੱਤੀ ਸੰਸਥਾ ਸਰਕਾਰੀ ਬਲਜਿੰਦਰਾ ਕਾਲਜ ਫਰੀਦਕੋਟ ਆ, ਜਿੱਥੋਂ ਕਿ ਮੈਂ ਵੀ ਪੜ੍ਹਿਆ ਏ, ਇਹਨੂੰ 25 ਸਾਲਾਂ ਬਾਅਦ ਰੈਗੂਲਰ ਪ੍ਰੋਫੈਸਰ ਮਿਲਦੇ ਆ। ਪਰ ਸਰਕਾਰਾਂ ਦੀ ਬਦਨੀਤੀ, ਚਾਹੇ ਉਹ ਕਾਂਗਰਸ ਸਰਕਾਰ ਹੋਵੇ ਤੇ ਚਾਹੇ ਇਹ ਆਮ ਆਦਮੀ ਪਾਰਟੀ, ਜਿਹੜੀ ਕਿ ਸਿੱਖਿਆ ਇਨਕਲਾਬ ਦਾ ਨਾਅਰਾ ਲੈ ਕੇ ਆਈ ਸੀ, ਇਸ ਦੇ ਹੁੰਦੇ ਹੁੰਦੇ ਹੀ ਸਾਡੀ ਭਰਤੀ ਪਹਿਲਾਂ ਸਿੰਗਲ ਬੈਂਚ ਤੋਂ ਕੁਐਸ਼ ਹੁੰਦੀ ਆ, ਪਰ ਸਾਡੇ ਸਾਥੀ ਆਪਦੇ ਤਿਲ ਫੁੱਲ ਯੋਗਦਾਨ ਦੇ ਨਾਲ ਇਸ ਭਰਤੀ ਨੂੰ ਵੱਡੇ ਵੱਡੇ ਵਕੀਲ ਕਰਕੇ ਡਬਲ ਬੈਂਚ ਤੇ ਬਹਾਲ ਕਰਵਾਉਂਦੇ ਆ। ਉਦੋਂ ਇਹਨਾਂ ਦਾ ਇਨਕਲਾਬ ਵਾਲਾ ਸਿੱਖਿਆ ਮੰਤਰੀ ਹਰਜੋਤ ਬੈਂਸ ਇਹ ਵੱਡੇ ਵੱਡੇ ਦਮਚਕੇ ਮਾਰਦਾ ਏ ਕਿ ਭਰਤੀ ਮੈਂ ਬਹਾਲ ਕਰਾਈ ਆ। ਇਹ ਭਰਤੀ ਸਾਡੇ ਸਾਥੀਆਂ ਦੇ ਖੂਨ ਪਸੀਨੇ ਨਾਲ, ਸਾਡੇ ਸਾਥੀਆਂ ਦੇ ਜੁਝਾਰੂ ਜਜ਼ਬੇ ਦੇ ਨਾਲ ਤੇ ਸਾਡੀ ਮਿਹਨਤ ਦੇ ਨਾਲ ਬਹਾਲ ਕਰਾਈ ਸੀ। ਪਰ ਉਸ ਤੋਂ ਬਾਅਦ ਇਹ ਭਰਤੀ ਦਿੱਲੀ ਕੋਰਟ ਦੇ ਵਿੱਚ ਚੈਲੰਜ ਹੋ ਜਾਂਦੀ ਆ ਤੇ ਉੱਥੇ ਵੀ ਇਸ ਸਰਕਾਰ ਦੀ ਨਲਾਇਕੀ ਕਰਕੇ, ਇਸ ਸਰਕਾਰ ਦੁਆਰਾ ਸੀਨੀਅਰ ਵਕੀਲ ਨਾਲ ਭੇਜਣ ਕਰਕੇ ਇਹ ਭਰਤੀ ਕੁਐਸ਼ ਹੋ ਜਾਂਦੀ ਆ।